ਅੱਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ।
ਸਰਬ ਸੰਗਤਾਂ ਦਾ ਇੱਕੋ ਇੱਕ ਗੁਰੂ ਜੋ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ, ਸਾਡਾ ਕੋਈ ਦੇਹਧਾਰੀ ਗੁਰੂ ਨਹੀਂ ਹੈਗਾ।
ਅੱਜ ਜਿਹੜਾ ਸਿੱਖ ਸੁਸਾਇਟੀ ਵੱਲੋਂ ਬੜਾ ਵੱਡਾ ਇਕੱਠ ਆ, ਮੇਰੇ ਖਿਆਲ ਕੋਈ 10 ਤੋਂ 15 ਹਜ਼ਾਰ ਆ ਸੰਗਤ ਦਾ ਜਿਹੜਾ ਇਕੱਠ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Globalpunjabtv। Gurdwara Sikh Culture Society Richmond Hill New York ਦੇ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲਾ ਪ੍ਰਕਾਸ਼ ਪੁਰਬ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ। ਇਹ ਨਗਰ ਕੀਰਤਨ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਕੱਢਿਆ ਗਿਆ। ਰਿਚਮੰਡ ਏਰੀਆ ਨਿਊਯਾਰਕ ਦੇ ਉਹਨਾਂ ਏਰੀਆ ਦੇ ਵਿੱਚੋਂ ਇੱਕ ਹੈ ਜਿੱਥੇ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਭਾਈਚਾਰੇ ਦੀ ਵਸੋਂ ਹੈ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਨਗਰ ਕੀਰਤਨ ਨੇ ਵਿਸ਼ਾਲ ਰੂਪ ਧਾਰਨ ਕੀਤਾ, ਕਿਉਂਕਿ ਇਸ ਨਗਰ ਕੀਰਤਨ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਸ਼ਮੂਲੀਅਤ ਕੀਤੀ। Gurdwara Sikh Culture Society Richmond Hill New York ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਜੀ ਦੇ ਸੰਬੰਧ ਦੇ ਵਿੱਚ ਰਿਚਮੰਡ ਹਿੱਲ ਏਰੀਆ ਦੇ ਵਿੱਚ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ। ਰਿਚਮੰਡ ਏਰੀਆ ਨਿਊਯਾਰਕ ਦੇ ਉਹਨਾਂ ਏਰੀਆ ਦੇ ਵਿੱਚੋਂ ਇੱਕ ਹੈ ਜਿੱਥੇ ਵੱਡੀ ਗਿਣਤੀ 'ਚ ਪੰਜਾਬੀ ਭਾਈਚਾਰੇ ਦੀ ਵਸੋਂ ਹੈ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਨਗਰ ਕੀਰਤਨ ਨੇ ਵਿਸ਼ਾਲ ਰੂਪ ਧਾਰਨ ਕੀਤਾ, ਕਿਉਂਕਿ ਇਸ ਨਗਰ ਕੀਰਤਨ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਨੇ ਸ਼ਮੂਲੀਅਤ ਕੀਤੀ। ਇਸ ਨਗਰ ਕੀਰਤਨ ਦੀ ਅਗਵਾਈ ਪੰਜ ਪਿਆਰੇ ਦੇ ਵੱਲੋਂ ਕੀਤੀ ਗਈ। ਇਸ ਨਗਰ ਕੀਰਤਨ ਦਾ ਹੋਰਨਾਂ ਭਾਈਚਾਰਿਆਂ 'ਚ ਵੀ ਸੰਦੇਸ਼ ਜਾਂਦਾ ਹੈ ਕਿ ਕਿਵੇਂ ਸਿੱਖ ਭਾਈਚਾਰਾ ਇਕੱਠੇ ਹੋ ਕੇ ਨਗਰ ਕੀਰਤਨ ਦੀ ਅਗਵਾਈ ਕਰਦੇ ਨੇ। ਇਸ ਨਗਰ ਕੀਰਤਨ ਸੰਬੰਧੀ ਜਾਣਕਾਰੀ ਦਿੰਦੇ ਹੋਏ ਦਵਿੰਦਰ ਸਿੰਘ ਬੋਪਾਰਾਏ ਨੇ ਦੱਸਿਆ ਕਿ ਅੱਜ ਦਾ ਦਿਹਾੜਾ ਸਿੱਖ ਕੌਮ ਦੇ ਲਈ ਬੇਹੱਦ ਮਹੱਤਵਪੂਰਨ ਹੈ।
ਅੱਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਅੱਜ ਦੇ ਦਿਹਾੜੇ 'ਚ ਜਿੱਥੇ ਜਿੱਥੇ ਵੀ ਨਾਨਕ ਨਾਮ ਲੇਵਾ ਸੰਗਤਾਂ ਵੱਸਦੀਆਂ ਨੇ, ਉੱਥੇ ਹੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਪ੍ਰਕਾਸ਼ ਨੂੰ ਯਾਦ ਕਰਦੇ ਹਾਂ। ਹਾਲਾਂਕਿ ਇਹ ਗੁਰੂ ਸਾਹਿਬ ਨੇ ਆਪ ਕਿਹਾ ਕਿ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਬਾਣੀ ਕਹੇ ਸੇਵਕ ਜਨ ਮਾਣੇ, ਪ੍ਰਤੱਖ ਗੁਰੂ ਨਿਸਤਾਰੇ। ਅੱਜ ਦਾ ਮਹਾਨ ਦਿਹਾੜਾ ਜਿਹੜਾ ਵਾ ਸਿੱਖ ਕੌਮ ਵਾਸਤੇ ਬੜਾ ਪ੍ਰਾਊਡ ਦਾ ਦਿਨ ਆ, ਕਿਉਂਕਿ ਜਦੋਂ ਗੁਰੂ ਅਰਜਨ ਦੇਵ ਜੀ ਨੇ 1604 ਈਸਵੀ ਦੇ ਵਿੱਚ ਅੱਜ ਆਦਿ ਬੀੜ ਤਿਆਰ ਕਰਕੇ ਬਾਬਾ ਬੁੱਢਾ ਸਾਹਿਬ ਦੇ ਸੀਸ ਤੇ ਰੱਖ ਕੇ ਤੇ ਦਰਬਾਰ ਸਾਹਿਬ ਲਿਆਂਦੀ ਆ। ਤੇ ਬਾਬਾ ਬੁੱਢਾ ਸਾਹਿਬ ਜੀ ਜਿਹੜੇ ਆ, ਉਸ ਸਮੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਹੈੱਡ ਗ੍ਰੰਥੀ ਰਹੇ ਨੇ, ਪਹਿਲੇ ਗ੍ਰੰਥੀ ਰਹੇ। ਸੋ ਇਸ ਕਰਕੇ ਅਸੀਂ ਜਿਹੜੇ ਸਾਡੇ ਗੁਰੂ ਘਰ ਦੇ ਗ੍ਰੰਥੀ ਆ, ਅਸੀਂ ਉਹਨਾਂ ਨੂੰ ਬਹੁਤ ਮਾਣ ਦਿੰਦੇ ਆ, ਕਿਉਂਕਿ ਉਹ ਬਾਬਾ ਬੁੱਢਾ ਸਾਹਿਬ ਦੀ ਪਦਵੀ ਤੇ ਬੈਠੇ ਆ।
ਅੱਜ ਗੁਰਦੁਆਰਾ ਸਿੱਖ ਵੱਲੋਂ ਜੋ ਵੀ ਨਗਰ ਕੀਰਤਨ ਕੱਢਿਆ ਜਾ ਰਿਹਾ, ਮੈਂ ਸਮਝਦਾ ਕਿ ਸਮੂਹ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਜਿਹਦੇ ਵਿੱਚ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡਾ ਲਿਵਿੰਗ ਗੁਰੂ ਆ, ਜਿਹਦੀ ਉਪਮਾ ਲੈ ਕੇ ਸਾਰੇ ਧਰਮਾਂ ਨੂੰ ਇੱਕ ਸੰਦੇਸ਼ ਦਿੱਤਾ ਜਾਂਦਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਵ ਵਿਆਪੀ ਅਤੇ ਸਰਬ ਸੰਗਤਾਂ ਦਾ ਇੱਕੋ ਇੱਕ ਗੁਰੂ ਜੋ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ, ਸਾਡਾ ਕੋਈ ਦੇਹਧਾਰੀ ਗੁਰੂ ਨਹੀਂ ਹੈਗਾ। ਦਸਾਂ ਪਾਤਸ਼ਾਹੀਆਂ ਦੇ ਮਗਰੋਂ ਦੇਹਧਾਰੀ ਗੁਰੂ ਤੋਂ ਜਿਹੜੀ ਗੁਰਤਾ ਗੱਦੀ ਆ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮਿਲੀ ਆ। ਤੇ ਇਸ ਕਰਕੇ ਅੱਜ ਦੇ ਮੌਕੇ ਦੇ ਉੱਤੇ ਗਲੋਬਲ ਪੰਜਾਬ, ਪ੍ਰਦੀਪ ਗਿੱਲ ਤੇ ਜਿੰਨੇ ਵੀ ਮੇਰੇ ਵੀਰ ਆ, ਉਹ ਬੜੇ ਹੁੰਮ ਹੁਮਾ ਕੇ ਪਹੁੰਚੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਬੜੀ ਖੁਸ਼ੀ ਦੀ ਗੱਲ ਆ, ਸਿੱਖ ਕਲਚਰ ਸੁਸਾਇਟੀ ਵੱਲੋਂ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਉਤਸਵ, ਜਿਹੜਾ 15ਵਾਂ ਮਹਾਨ ਨਗਰ ਕੀਰਤਨ ਸਿੱਖ ਕਲਚਰ ਸੁਸਾਇਟੀ ਤੋਂ ਅੱਜ ਬੜੇ ਵਧੀਆ ਤਰੀਕੇ ਦੇ ਨਾਲ ਸਿੱਖ ਕਲਚਰ ਸੁਸਾਇਟੀ ਤੋਂ ਸ਼ੁਰੂ ਹੋਇਆ। ਤਕਰੀਬਨ 95 ਤੋਂ 97 ਐਵਨਿਊ ਦੇ ਵਿਚਾਲਿਓਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਜਿਹੜਾ ਉਹ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਤੇ ਪੰਜ ਨਿਸ਼ਾਨਚੀਆਂ ਦੇ ਵਿੱਚ ਜਿਹੜਾ ਇਹ ਨਗਰ ਕੀਰਤਨ ਸ਼ੁਰੂ ਹੋਇਆ। ਬੜੀ ਵੱਡੀ ਗਿਣਤੀ ਦੇ ਵਿੱਚ ਅੱਜ ਸਿੱਖ ਕਮਿਊਨਿਟੀ ਆ ਜਿਹੜੀ ਇਕੱਠੀ ਹੋਈ ਆ ਇੱਥੇ। ਅੱਜ ਅਸੀਂ ਜੋ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ, ਦੁਨੀਆ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਕੇ ਤੇ ਇਸ ਨੂੰ ਵਿਚਾਰ ਕੇ ਜਿਹੜੀ ਆਪਣੀ ਜ਼ਿੰਦਗੀ ਆ, ਉਸ ਨੂੰ ਮਤਲਬ ਪੂਰਾ ਕਰਦੀ ਆ। ਅਸੀਂ ਸਮਝਦੇ ਹਾਂ ਵੀ ਅੱਜ ਜਿਹੜਾ ਸਿੱਖ ਕਲਚਰ ਸੁਸਾਇਟੀ ਵੱਲੋਂ ਬੜਾ ਵੱਡਾ ਇਕੱਠ ਆ, ਮੇਰੇ ਖਿਆਲ ਕੋਈ 10 ਤੋਂ 15 ਹਜ਼ਾਰ ਆ ਸੰਗਤ ਦਾ ਜਿਹੜਾ ਇਕੱਠ ਆ। ਮੇਰੇ ਤੋਂ ਪਿੱਛੋਂ ਤੇ ਅੱਗੋਂ ਤੱਕ ਦੇਖ ਲਓ, 101 ਐਵਨਿਊ ਤੋਂ ਪਿੱਛੋਂ ਗੁਰਦੁਆਰੇ ਤੱਕ ਸੰਗਤ ਦਾ ਇਕੱਠ ਆ। ਇੱਕ ਗੱਲ ਜ਼ਰੂਰੀ ਬੇਨਤੀ ਆ, ਜਿਹੜੇ ਵੀ ਮੇਰੇ ਆਵਾਜ਼ ਸੁਣਦੇ ਆ, ਪਲੀਜ਼ ਸੜਕ ਦੇ ਵਿਚਾਲੇ ਸਾਈਡ ਵਾਕ ਛੱਡ ਦਿਓ, ਸੜਕ ਦੇ ਵਿਚਾਲੇ ਹੋ ਕੇ ਤੁਰੋ ਤਾਂ ਕਿ ਜਿਹੜੀ ਆਪਣੀ ਗਿਣਤੀ ਆ ਅੱਜ ਉਹ ਕਰ ਸਕੇ। ਹੁਣੇ ਹੁਣੇ ਲਿੰਡਾ ਸ਼ੂਮੈਨ ਮੈਨੂੰ ਮਿਲੀ ਸੀ, ਮੈਂ ਉਸ ਨੂੰ ਇੱਕ ਗੱਲ ਕੀਤੀ ਵੀ ਜੋ ਸਾਨੂੰ ਤੂੰ ਪ੍ਰਾਮਿਸ ਕੀਤਾ ਸੀ $7500 ਦਾ ਸਿੱਖ ਕਲਚਰ ਸੁਸਾਇਟੀ ਨੂੰ, ਤੁਸੀਂ ਅਜੇ ਤੱਕ ਉਹ ਫੰਡ ਜਿਹੜਾ ਸਾਨੂੰ ਸਿੱਖ ਕਲਚਰ ਸੁਸਾਇਟੀ ਨੂੰ ਦਿੱਤਾ ਨਹੀਂ। ਮੈਂ ਹੁਣੇ ਹੁਣੇ ਬੇਨਤੀ ਫੇਰ ਕਰਕੇ ਹਟਿਆ, ਤੁਸੀਂ ਅੱਗੇ ਤੋਂ ਅਗਰ ਸਿੱਖ ਕਲਚਰ ਸੁਸਾਇਟੀ ਦੇ ਜਾਂ ਹੋਰ ਕਿਸੇ ਨਗਰ ਕੀਰਤਨ ਤੇ ਆਉਣਾ, ਪਹਿਲੋਂ ਜੋ ਪ੍ਰਾਮਿਸ ਕੀਤਾ ਉਸ ਪ੍ਰਾਮਿਸ ਨੂੰ ਪੂਰਾ ਕਰੋ। ਕਿਉਂ ਜਿਹੜੀ ਕੋਈ ਵੀ ਆ, ਜੇ ਫੰਡ ਤੁਸੀਂ ਬਾਕੀਆਂ ਸੰਸਥਾ ਨੂੰ ਦਿੰਦੇ ਆ ਤੇ ਸਾਨੂੰ ਕਿਉਂ ਨਹੀਂ ਆਉਂਦਾ? ਅਸੀਂ ਹਮੇਸ਼ਾ ਸਾਰੇ ਪ੍ਰਬੰਧਕਾਂ ਨੂੰ ਇਹ ਬੇਨਤੀ ਕਰਦੇ ਆ ਵੀ ਇਹਨਾਂ ਦੇ ਮਗਰ ਪਿੱਛੇ ਨਾ ਤੁਰਿਆ ਫਿਰਿਆ ਕਰੋ, ਇਹਨਾਂ ਨੂੰ ਡਿਮਾਂਡ ਕਰੋ ਜੋ ਜੋ ਸਾਨੂੰ ਚਾਹੀਦੀ ਆ। ਜਿੱਦਾਂ ਸਾਨੂੰ ਫਿਊਨਰਲ ਹੋਮ ਚਾਹੀਦਾ, ਸਾਨੂੰ ਆਪਣਾ ਸਕੂਲ ਚਾਹੀਦਾ, ਹੋਰ ਬਹੁਤ ਵੱਡੇ ਪ੍ਰੋਗਰਾਮ ਆ, ਸੀਨੀਅਰ ਸਿਟੀਜ਼ਨ ਚਾਹੀਦੀ ਆ, ਬਹੁਤ ਵੱਡੇ ਪ੍ਰੋਗਰਾਮ ਆ ਹੋਰ ਚਾਹੀਦੇ ਆ ਸਾਨੂੰ। ਅਸੀਂ ਹਮੇਸ਼ਾ ਸਾਰੇ ਗੁਰਦੁਆਰਿਆਂ ਪ੍ਰਬੰਧਕਾਂ ਨੂੰ ਇਹ ਬੇਨਤੀ ਕਰਦੇ ਆ ਵੀ ਇਹਨਾਂ ਨਾਲ ਇਕੱਠੇ ਬਹਿ ਕੇ ਇਹਨਾਂ ਨਾਲ ਗੱਲ ਕਰੋ, ਤਾਂ ਕਿ ਜਿਹੜੇ ਫੰਡ ਬਾਕੀ ਕਮਿਊਨਿਟੀਆਂ ਨੂੰ, ਜੂਸ਼ ਕਮਿਊਨਿਟੀ ਆ, ਉਸ ਨੂੰ ਦੇਖੋ ਕਿੰਨਾ ਫੰਡ ਉਹ ਸਿਟੀ ਤੋਂ ਲੈਂਦੀ ਆ। ਆ ਹੁਣੇ ਹੁਣੇ ਆ ਸਾਡੇ ਕੋਲ 10-15 ਨਿਆਣੇ ਪੜ੍ਹਦੇ ਆ, ਸਿਮਕਾ ਵਾਈਸਮੈਨ ਉਹਦੇ ਪ੍ਰੈਜ਼ੀਡੈਂਟ ਆ, ਉਹ 2.5 ਲੱਖ ਡਾਲਰ ਨੂੰ ਸਿਟੀ ਡੋਨੇਸ਼ਨ ਦਿੰਦੀ ਆ। ਅਸੀਂ ਆਪਣੇ ਸਾਰੇ ਜਿੰਨੇ ਪ੍ਰਧਾਨ ਸਾਹਿਬ ਨੂੰ, ਗੁਰਦੇਵ ਸਿੰਘ ਕੰਗ ਨੂੰ, ਹੋਰ ਜਿੰਨੀ ਕਮਿਊਨਿਟੀ ਆ, ਅਸੀਂ ਜਦੋਂ ਵੀ ਕੋਈ ਪੋਲੀਟੀਕਲ ਪਹਿਲੋਂ ਉਹਨਾਂ ਕੋਲ ਆਪਣੀ ਡਿਮਾਂਡ ਕਰੋ। ਇਹ ਨਾ ਉਹ ਭੱਜ ਕੇ ਫੋਟੋ ਖਿਚਾਉਣ ਵਾਸਤੇ, ਪਹਿਲੋਂ ਆਪਣੀ ਡਿਮਾਂਡ ਰੱਖੋ, ਸਾਡੀ ਡਿਮਾਂਡ ਪੂਰੀ ਕਰੋ। ਇਹੀ ਬੇਨਤੀਆਂ ਵਾ। ਬਾਕੀ ਹੱਥ ਜੋੜ ਕੇ ਬੇਨਤੀ ਆ, ਇਕੱਠੇ ਹੋ ਕੇ ਇੱਕ ਲਾਈਨ ਦੇ ਵਿੱਚ ਸਾਈਡ ਵਾਕ ਛੱਡ ਦਿਓ, ਗੁਰੂ ਗ੍ਰੰਥ ਸਾਹਿਬ ਦੇ ਪਿੱਛੇ ਲੱਗ ਕੇ ਸਾਰੇ ਤੁਰੋ। ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।
ਵਾਹਿਗੁਰੂ ਜੀ ਕੀ ਫਤਿਹ। ਮੇਰੇ ਅੱਜ ਬੜੇ ਵੱਡੇ ਭਾਗ ਹੈ, ਮੈਂ ਪਹਿਲੇ ਪ੍ਰਕਾਸ਼ ਜੋ ਗੁਰੂ ਸਾਹਿਬ ਦਾ ਹੋਇਆ ਸੀ ਤੇ ਬਾਬਾ ਬੁੱਢਾ ਜੀ ਆਪਣੇ ਹੈੱਡ ਗ੍ਰੰਥੀ ਸੀ, ਤੇ ਮੈਨੂੰ ਇਸ ਨਗਰ ਕੀਰਤਨ ਦੇ ਵਿੱਚ ਇਹ ਗੁਰੂ ਦੀ ਕਿਰਪਾ ਕੀਤੀ ਹੈ। ਮੈਂ ਸੋਚਿਆ ਨਹੀਂ ਸੀ ਵੀ ਅੱਜ ਮੈਂ ਇੱਥੇ ਪਹੁੰਚ ਜਾਊਂਗਾ, ਇਹ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਹੈ। ਸਾਧ ਸੰਗਤ ਜੀ, ਜਿੱਥੇ ਅੱਜ ਵੀਰ ਬਾਬਾ ਬੁੱਢਾ ਨੇ ਵਾਕ ਲਿਆ ਪਹਿਲਾ, ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਪਹਿਲਾ ਵਾਕ ਲਿਆ, ਤੇ ਮੈਨੂੰ ਸੁਬਾਹ ਹੀ ਅੱਜ ਉੱਥੋਂ ਹਰਮੰਦਰ ਸਾਹਿਬ ਤੋਂ ਆਇਆ ਤੇ ਬੜਾ ਆਨੰਦ ਆਇਆ। ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਨ ਲੱਗਿਆ, 1708 ਦੇ ਵਿੱਚ ਗੁਰੂ ਗੋਬਿੰਦ ਸਿੰਘ ਮੇਰੀ ਬਾਂਹ ਇਸ ਸ਼ਬਦ ਗੁਰੂ ਨੂੰ ਫੜਾ ਕੇ ਗਏ ਸੀ, ਤੇ ਤੁਸੀਂ ਛੁਡਾ ਕੇ ਕੋਈ ਸਰਸਾ ਨੂੰ ਭੱਜ ਗਿਆ ਤੇ ਕੋਈ ਬਰਸਾ ਨੂੰ ਭੱਜ ਗਿਆ। ਮੇਰੇ ਗੁਰੂ ਸਾਹਿਬ 42 ਸਾਲ ਦੀ ਉਮਰ ਚਲੇ ਗਏ, ਸਾਰਾ ਪਰਿਵਾਰ ਸਾਡੇ ਤੇ ਵਾਰ ਕੇ, ਉਹ ਤਾਂ ਨਹੀਂ ਛੱਡ ਕੇ ਭੱਜੇ ਵੀ। ਤੇ ਮੇਰੇ ਵਰਗੇ ਤੇ ਦੋ ਧੀਆਂ ਹੋਣ, ਮੁੰਡਾ ਲੈਣ ਲਈ ਸਰਸਾ ਨੂੰ ਤੁਰ ਗਿਆ। ਨਾ ਨਾ ਯਾਰ, ਇਦਾਂ ਨਾ ਕਰਿਆ ਕਰੋ। ਮੇਰੇ ਗੁਰੂ ਸਾਹਿਬ ਉਹ ਪਵਿੱਤਰ ਬਾਣੀ, ਉਹ ਅਨਮੋਲ ਖਜ਼ਾਨਾ ਜਿਹਦੇ ਸਾਨੂੰ ਲੜ ਲਾ ਕੇ ਗਏ ਆ, ਤੇ ਇੱਕ ਲਾਈਨ ਕਹਿ ਕੇ ਗਏ ਸੀ ਸਾਨੂੰ, ਅਸੀਂ ਪੜ੍ਹਿਆ ਹੀ ਨਹੀਂ 95% ਨੇ। ਕੀ ਕਿਹਾ ਸੀ ਗੁਰੂ ਸਾਹਿਬ ਨੇ? ਗਾਵੀਐ ਸੁਣੀਐ ਮਨ ਰਖੀਐ ਭਾਉ। ਇੱਥੇ ਫੇਲ ਹੋ ਗਏ। ਰੁਮਾਲਾ ਦੇਣਾ, ਫੁੱਲ ਦੇਣੇ, ਬਾਹਰੀ ਸਤਿਕਾਰ ਹੈ, ਇਹ ਵੀ ਕਰੋ ਦੱਬ ਕੇ ਮੇਰੇ ਗੁਰੂ ਦਾ। ਅਸਲੀ ਸਤਿਕਾਰ ਉਹਨੂੰ ਪੜ੍ਹਨਾ ਤੇ ਵਿਚਾਰਨਾ ਤੇ ਆਪਦੇ ਜੀਵਨ ਤੇ ਲਾਉਣਾ ਕਿ ਮੈਂ ਜੀਵਨ ਗੁਰੂ ਦੇ ਜੋ ਮੈਨੂੰ ਕਿਹਾ ਉਦਾਂ ਚਲਾ ਰਿਹਾ, ਤੇ ਤੇਰੀ ਆਤਮਾ ਬੋਲਦੀ ਹੈ ਮੇਰੀ ਕੁਲਵੰਤ ਸਿਆਂ ਨਹੀਂ ਚਲਾ ਰਿਹਾ। ਸਿੱਖ ਕੌਮ ਨੂੰ ਕੋਈ ਨਹੀਂ ਮਾਰ ਸਕਦਾ। ਸਾਦੇ ਵਿਆਹ ਤੇ ਸਾਦੇ ਮਰਨੇ ਕਰ ਲਓ। ਹਜ਼ਾਰ ਹਜ਼ਾਰ ਬੰਦਾ ਲੈ ਕੇ ਮੈਰਿਜ ਪੈਲਸਾਂ 'ਚ ਤੁਸੀਂ ਧੀਆਂ ਵਾਲਿਆਂ ਦਾ ਲੱਕ ਤੋੜਤਾ। ਕੀ ਇਹ ਗੁਰੂ ਸਾਹਿਬ ਨੇ ਕਿਹਾ? ਨਹੀਂ, ਤੁਹਾਡੀ ਮਨਮਤ ਹੈ। ਉਹ ਤਾਂ ਕਹਿੰਦੇ ਚਾਰ ਲਾਵਾਂ ਲਓ, ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਘਰ ਨੂੰ ਤੁਰ ਪਓ, ਕੋਈ ਨਹੀਂ ਮਾਰ ਸਕਦਾ। ਪੰਜਾਬੀ ਨੂੰ ਇੰਨੀ ਮਿਹਨਤੀ ਕੌਮ ਹੈ ਸਾਡੀ। ਸਾਧ ਸੰਗਤ ਜੀ, ਮੈਨੂੰ ਦੁਨੀਆ ਦੇ ਵਿੱਚ ਪਤਾ ਨਹੀਂ ਕਿੰਨੇ ਮੁਲਕਾਂ 'ਚ ਮੈਂ ਘੁੰਮਿਆ ਆ, ਮੈਨੂੰ ਐਸਾ ਮੁਲਕ ਨਹੀਂ ਦਿਸਿਆ ਜਿੱਥੇ ਗੁਰੂ ਘਰ ਨਾ ਹੋਵੇ। ਇਹ ਆ ਸਾਡੇ ਸਿੱਖ ਕੌਮ ਦਾ ਇਤਿਹਾਸ। ਦੂਸਰੀ ਗੱਲ, ਸਿੱਖ ਆਪਦਾ ਘਰ ਮਗਰੋਂ ਬਣਾਉਂਦਾ ਹੈ, ਪਹਿਲਾਂ ਗੁਰੂ ਦਾ ਬਣਾਉਂਦਾ, ਜਿਹੜੇ ਮੁਲਕ 'ਚ ਵੀ ਜਾਂਦੇ ਆ ਸਾਡੀ ਕੌਮ। ਮੈਂ ਬੇਨਤੀ ਕਰਦਾ, ਪਰ ਪਹਿਰਾ ਵੀ ਦਿਆ ਕਰੋ ਉੱਤੇ। ਜੋ ਗੁਰੂ ਕਹਿੰਦਾ ਨਾ, ਉਹ ਕਰਿਆ ਵੀ ਕਰੋ ਯਾਰ। ਇਹ ਮੇਰੀ ਬੇਨਤੀ ਆ ਤੁਹਾਨੂੰ ਹੱਥ ਜੋੜ ਕੇ। ਤੇ ਹੁਣ ਆ ਗਿਆ ਅਨੰਦਪੁਰ ਸਾਹਿਬ, ਗੁਰੂ ਸਾਹਿਬ ਦੇ।
ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਅੱਜ ਪਹਿਲਾ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਬੰਧ ਵਿੱਚ ਗੁਰਦੁਆਰਾ ਰਿਚਮੰਡ ਕਮੇਟੀ, ਜੋ ਕਿ ਹਰ ਸਾਲ ਨਗਰ ਕੀਰਤਨ ਹੁੰਦਾ, ਅੱਜ ਵੀ ਬੜੀ ਸ਼ਾਨੋ ਸ਼ੌਕਤ ਨਾਲ ਨਗਰ ਕੀਰਤਨ ਹੋ ਰਿਹਾ ਹੈ। ਬਾਬਾ ਮੱਖਣ ਸ਼ਾਹ ਲਬਾਣਾ ਦੀ ਕਮੇਟੀ ਬੜੇ ਸਤਿਕਾਰ ਨਾਲ ਅੱਜ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਨ ਲਈ ਸਟੇਜ ਲਾਈ ਹੈ। ਮੈਂ ਸਮੂਹ ਸੰਗਤਾਂ ਨੂੰ ਅੱਜ ਪਹਿਲੇ ਪ੍ਰਕਾਸ਼ ਦੀ ਗੁਰੂ ਗ੍ਰੰਥ ਸਾਹਿਬ ਦੀ ਬਹੁਤ ਬਹੁਤ ਵਧਾਈ ਦਿੰਦਾ, ਪ੍ਰਬੰਧਕ ਕਮੇਟੀਆਂ ਨੂੰ ਵੀ ਵਧਾਈ ਦਿੰਦਾ, ਜਿਹੜੇ ਸਾਰੇ ਹਾਜ਼ਰ ਹੋ ਕੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰ ਗਏ ਨੇ। ਜਿੱਥੇ ਜਦੋਂ ਜਦੋਂ ਵੀ ਨਗਰ ਕੀਰਤਨ ਹੁੰਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਦਰਸ਼ਨ ਦੇ ਲਈ ਸੰਗਤਾਂ ਨੂੰ ਆਉਂਦੇ ਨੇ। 25 ਅਕਤੂਬਰ ਨੂੰ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦਾ ਸੰਬੰਧ ਵਿੱਚ ਗੁਰਦੁਆਰਾ ਸੰਤ ਸਾਗਰ ਤੋਂ ਨਗਰ ਕੀਰਤਨ ਹੋਏਗਾ। ਉਸ ਤੋਂ ਬਾਅਦ ਬਾਬਾ ਮੱਖਣ ਸ਼ਾਹ ਲਬਾਣਾ ਤੋਂ ਨਗਰ ਕੀਰਤਨ ਹੋਏਗਾ। ਇਹ ਸਾਰੇ ਨਗਰ ਕੀਰਤਨ ਸਾਧ ਸੰਗਤ ਜੀ ਆ ਕੇ ਯਾਤਰਾ ਕਰਕੇ ਚੜ੍ਹਦੀ ਕਲਾ 'ਚ ਗੁਰੂ ਗ੍ਰੰਥ ਸਾਹਿਬ ਜੀ ਤੋਂ ਆਪਾਂ ਸੇਧ ਲੈਣੀ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਧਾਈ ਬਹੁਤ ਬਹੁਤ ਸਾਰਿਆਂ ਨੂੰ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਜੀ ਦੇ ਜਨਮ ਦਿਹਾੜੇ ਦੀ ਸਾਰੇ ਪੰਥ ਜਗਤ ਨੂੰ ਲੱਖ ਲੱਖ ਵਧਾਈ ਹੋਵੇ। ਪੰਜਵੇਂ ਪਾਤਸ਼ਾਹ ਜੀ ਨੇ ਇਹ ਗੁਰੂ ਗ੍ਰੰਥ ਸਾਹਿਬ ਜੀ, ਬਾਬਾ ਬੁੱਢਾ ਜੀ ਸੀ ਗੁਰੂ ਇਹ ਪਹਿਲਾ ਗ੍ਰੰਥੀ ਥਾਪਿਆ ਸੀ ਅੱਜ ਦੇ ਦਿਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜਿਹੜਾ ਹੈ 15ਵਾਂ ਮਹਾਨ ਨਗਰ ਕੀਰਤਨ ਆ, ਇਹ ਰਿਚਮੰਡ ਹਿੱਲ ਨਿਊਯਾਰਕ ਦੇ ਵਿੱਚ ਜੋ ਨਿਕਲ ਰਿਹਾ ਆ, ਇਸ ਦੀ ਮੈਂ ਸੰਗਤਾਂ ਨੂੰ ਲੱਖ ਲੱਖ ਵਧਾਈ ਜੀ। ਅਸੀਂ ਜਦੋਂ ਵੀ ਸਿੱਖ ਸਾਰੇ ਵਿਦੇਸ਼ਾਂ ਵਿੱਚ ਆਏ ਆ ਤੇ ਆਪਣੀ ਹੋਂਦ, ਆਪਣੀ ਪਹਿਚਾਣ ਨੂੰ ਦਰਸਾਉਣ ਲਈ ਇਹੋ ਜਿਹੇ ਉਪਰਾਲੇ ਜਿਹੜੇ ਬਹੁਤ ਲੰਮੇ ਸਮੇਂ ਪਹਿਲਾਂ ਸ਼ੁਰੂ ਕੀਤੇ ਸੀ ਤੇ ਉਹਦੇ ਵਿੱਚ ਕਾਮਯਾਬ ਵੀ ਹੋਏ ਆ। ਇਹ ਰਿਚਮੰਡ ਹਿੱਲ ਦੇ ਵਿੱਚ ਜਿਹੜਾ ਇਸ ਵੇਲੇ 15ਵਾਂ ਨਗਰ ਕੀਰਤਨ ਜਿਹੜਾ ਨਿਕਲ ਰਿਹਾ ਆ। ਸੋ ਮੈਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨਗਰ ਕੀਰਤਨ 101 ਐਵੇਨਿਊ ਤੋਂ ਨਿਕਲਦਾ ਹੋਇਆ 111 ਸਟਰੀਟ ਤੋਂ ਲਿਬਰਟੀ ਐਵੇਨਿਊ ਤੋਂ ਹੁੰਦਾ ਹੋਇਆ 123 ਸਟਰੀਟ ਅਤੇ ਫਿਰ ਐਟਲਾਂਟਿਕ ਐਵੇਨਿਊ ਤੋਂ ਹੁੰਦਾ ਹੋਇਆ 118 ਸਟਰੀਟ ਤੇ ਫਿਰ ਗੁਰੂ ਘਰ ਆ ਕੇ ਸਮਾਪਤ ਹੋਇਆ। ਇੱਥੇ ਦੱਸਣਾ ਬਣਦਾ ਹੈ ਕਿ 101 ਐਵੇਨਿਊ, ਲਿਬਰਟੀ ਐਵੇਨਿਊ ਅਤੇ ਨਾਲ ਹੀ ਐਟਲਾਂਟਿਕ ਐਵੇਨਿਊ ਤਿੰਨੋਂ ਅਜਿਹੇ ਐਵੇਨਿਊ ਨੇ ਜਿੱਥੇ ਸਾਰੇ ਸਟੋਰ ਅਤੇ ਘਰ punjabi ਕਮਿਊਨਿਟੀ ਦੇ ਨੇ। ਇੱਥੇ ਦੱਸਣਾ ਬਣਦਾ ਹੈ ਕਿ 101 ਐਵੇਨਿਊ, ਲਿਬਰਟੀ ਐਵੇਨਿਊ ਅਤੇ ਐਟਲਾਂਟਿਕ ਐਵੇਨਿਊ ਤਿੰਨੋਂ ਅਜਿਹੇ ਐਵੇਨਿਊ ਨੇ ਜਿੱਥੇ ਸਾਰੇ ਸਟੋਰ ਅਤੇ ਘਰ punjabi ਭਾਈਚਾਰੇ ਦੇ ਨੇ ਅਤੇ ਜੋ ਇਸ ਤੋਂ ਇਲਾਵਾ ਘਰ ਨੇ, ਉਹਨਾਂ ਨੂੰ ਸਿੱਖ ਭਾਈਚਾਰੇ ਬਾਰੇ ਪਤਾ ਲੱਗਦਾ ਹੈ। ਗੁਰਪੁਰਬ ਦੇ ਵਿਸ਼ੇਸ਼ ਮੌਕੇ ਤੇ ਬੋਲਦੇ ਹੋਏ ਸੁਖਜਿੰਦਰ ਸਿੰਘ ਸੁਭਾਨਪੁਰ ਨੇ ਕਿਹਾ ਕਿ ਰਿਚਮੰਡ ਹਿੱਲ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਮੌਕੇ ਅੱਜ ਜੋ ਸੰਗਤਾਂ ਦਾ ਇਕੱਠ ਦੇਖਣ ਨੂੰ ਮਿਲ ਰਿਹਾ ਹੈ, ਉਹ ਬਹੁਤ ਹੀ ਸ਼ਲਾਘਾਯੋਗ ਹੈ।
ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦਿਹਾੜੇ ਤੇ ਸਮੂਹ ਸੰਗਤਾਂ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ, ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ, ਜੋ ਹਰ ਸਾਲ ਦੀ ਤਰ੍ਹਾਂ ਸਿੱਖ ਸੋਸਾਇਟੀ ਗੁਰੂ ਘਰ ਵਿੱਚੋਂ ਮਹਾਨ ਨਗਰ ਕੀਰਤਨ ਕੱਢਿਆ ਜਾਂਦਾ ਹੈ। ਅਸੀਂ ਸਮੂਹ ਕਮੇਟੀ ਨੂੰ, ਉਹ ਸਮੂਹ ਸੰਗਤ ਨੂੰ, ਸਮੂਹ Richmond Hill ਸੰਗਤ ਨੂੰ ਅਸੀਂ ਅਤੇ ਗੁਰੂ ਘਰ ਦੇ ਮੁੱਖ ਸੇਵਾਦਾਰ ਸਰਦਾਰ ਦਵਿੰਦਰ ਸਿੰਘ ਬੋਪਾਰਾਏ ਨੂੰ ਇਸ ਮੌਕੇ ਤੇ ਵਧਾਈ ਦਿੰਦੇ ਹਾਂ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪਾਂ ਸਾਰਿਆਂ ਨੂੰ ਇੱਦਾਂ ਰਲ ਕੇ ਵਧੀਆ ਪ੍ਰੋਗਰਾਮ ਕਰਨੇ ਚਾਹੀਦੇ ਨੇ। ਆਪ ਸੰਗਤਾਂ ਦਾ ਅਸੀਂ ਜੋ ਇਕੱਠ ਦੇਖ ਰਹੇ ਹਾਂ ਅੱਜ ਰਿਚਮੰਡ ਦੇ ਵਿੱਚ ਬਹੁਤ ਹੀ ਸ਼ਲਾਘਾਯੋਗ ਹੈ, ਜੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜੋ ਪ੍ਰਕਾਸ਼ ਦਿਹਾੜੇ ਤੇ ਜੋ ਹਰ ਸਾਲ ਦੀ ਤਰ੍ਹਾਂ ਇੱਦਾਂ ਨਗਰ ਕੀਰਤਨ ਕੱਢਿਆ ਜਾਂਦਾ ਹੈ। ਅਸੀਂ ਸਮੂਹ ਸੰਗਤਾਂ ਨੂੰ, ਉਹ ਸਮੂਹ ਗੁਰੂ ਘਰ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਅਸੀਂ ਆਪ ਸੰਗਤ ਨੂੰ ਜੀ ਆਇਆਂ ਆਖਦੇ ਹਾਂ। ਇਹ ਸੱਦਾ ਤੁਸੀਂ ਬਹੁਤ ਵੱਡਾ ਦਿੱਤਾ ਹੈ ਕਿ ਆਪਾਂ ਹਰ ਸਾਲ ਇੱਦਾਂ ਰਲ ਕੇ ਜੋ ਕੀਰਤਨ ਕੱਢਦੇ ਹਾਂ। ਪਹਿਲੇ ਪਾਤਸ਼ਾਹ ਧੰਨ ਧੰਨ ਸ਼੍ਰੀ ਨਾਨਕ ਦੇਵ ਜੀ ਦਾ ਜੋ ਆਗਮਨ ਪੁਰਬ ਪਹਿਲੀ 5 ਨਵੰਬਰ ਨੂੰ ਆ ਰਿਹਾ ਹੈ, ਉਸ ਦੇ ਸੰਬੰਧ ਵਿੱਚ ਜੋ 1 ਨਵੰਬਰ ਨੂੰ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਵਿੱਚ ਵੀ ਇੱਕ ਮਹਾਨ ਨਗਰ ਕੀਰਤਨ ਹਰ ਸਾਲ ਕੱਢਿਆ ਜਾਂਦਾ ਹੈ। ਅਸੀਂ ਸਮੂਹ ਸੰਗਤਾਂ ਨੂੰ ਅਤੇ ਸਾਰੇ ਗੁਰੂ ਘਰਾਂ, ਟਰਾਈ ਸਟੇਟ ਗੁਰੂ ਘਰਾਂ ਨੂੰ ਬੇਨਤੀ ਕਰਦੇ ਹਾਂ, ਆਪਾਂ ਠੀਕ ਹੈ ਕੋਈ ਜਿਹੜਾ ਮਰਜ਼ੀ ਗੁਰੂ ਘਰ ਜਾਵੇ, ਪਰ ਜਦੋਂ ਇੱਦਾਂ ਦੇ ਕੋਈ ਪ੍ਰੋਗਰਾਮ ਹੁੰਦੇ ਨੇ ਆਪਾਂ ਸਾਰਿਆਂ ਨੂੰ ਰਲ ਕੇ ਵੱਧ ਚੜ੍ਹ ਕੇ ਪਹੁੰਚਣਾ ਚਾਹੀਦਾ ਹੈ ਅਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਚਾਹੀਦੀਆਂ ਹਨ। ਤਾਂ ਅਸੀਂ ਆਈਆਂ ਸੰਗਤਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿੰਨੀਆਂ ਵੀ ਸਟੱਡੀਆਂ ਪਹੁੰਚੀਆਂ ਇੱਥੇ, ਸਿੱਖ ਸੁਸਾਇਟੀ ਸੰਤ ਬਾਬਾ ਪ੍ਰੇਮ ਸਿੰਘ ਦੇ ਸਾਰੇ ਕਮੇਟੀ ਮੈਂਬਰ ਪਹੁੰਚੇ ਨੇ, ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਹੁਣ ਮੇਰੇ ਵੱਡੇ ਵੀਰ ਸਰਦਾਰ ਰਘਬੀਰ ਸਿੰਘ, ਉਹ ਤੋਂ ਬਾਅਦ ਮਾਸਟਰ ਜੀ 2 ਮਿੰਟ ਬੋਲਣਗੇ। ਪਲੀਜ਼ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ, ਸਾਡੇ 'ਚ ਬਹੁਤ ਹੀ ਸਤਿਕਾਰਯੋਗ ਕੁਲਵੰਤ ਸਿੰਘ ਧਾਲੀਵਾਲ ਪਹੁੰਚੇ ਨੇ, ਆਪਾਂ ਉਹਨਾਂ ਨੂੰ ਸੁਣਨਾ ਹੈ। ਇਸੇ ਕਰਕੇ ਅਸੀਂ ਪ੍ਰਬੰਧਕ ਕਮੇਟੀ ਨੂੰ ਬੇਨਤੀ ਕੀਤੀ ਤੇ ਉਹ ਇੱਥੇ ਪਹੁੰਚ ਕੇ ਉਹਨਾਂ ਸਾਨੂੰ ਟਾਈਮ ਦਿੱਤਾ, ਪਰ ਆਪਾਂ ਸਾਰਿਆਂ ਨੇ।
ਅੱਜ ਸਮੂਹ ਰਿਚਮੰਡ ਹਿੱਲ ਸੰਗਤ ਵੱਲੋਂ, ਗੁਰਦੁਆਰਾ ਸਿੱਖ ਸੰਗਤ ਸਿੱਖ ਕਲਚਰ ਸੁਸਾਇਟੀ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਉਤਸਵ ਦੀ ਸੰਬੰਧ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਸੰਗਤਾਂ ਦਾ ਬਹੁਤ ਅਥਾਹ ਇਕੱਠ ਆ। ਅਸੀਂ ਅਰਦਾਸ ਕਰਦੇ ਹਾਂ ਪ੍ਰਮਾਤਮਾ ਸਭ ਨੂੰ ਤੰਦਰੁਸਤੀਆਂ, ਚੜ੍ਹਦੀ ਕਲਾ ਬਖਸ਼ਣ ਅਤੇ ਸਭ ਨੂੰ ਤਰੱਕੀਆਂ ਬਖਸ਼ਣ।
ਅੱਜ 15ਵਾਂ ਨਗਰ ਕੀਰਤਨ ਜੋ ਰਿਚਮੰਡ ਹਿੱਲ ਦੇ ਵਿੱਚ ਨਿਕਲ ਰਿਹਾ ਹੈ, ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਦੀ ਸਮੂਹ ਸੰਗਤ ਤੇ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ। ਤੇ ਹੁਣ ਇਸ ਵੇਲੇ ਜੋ ਨਗਰ ਕੀਰਤਨ ਹੈ, ਤੁਸੀਂ ਦੇਖਦੇ ਹੋ ਕਿ 114 ਸਟਰੀਟ 101 ਐਵਨਿਊ ਤੇ ਪਹੁੰਚ ਗਿਆ ਹੈ। ਇੱਥੇ ਖੱਬੇ ਹੱਥ ਨਾਲ ਹੀ ਬਾਬਾ ਮੱਖਣ ਸ਼ਾਹ ਲੁਬਾਣਾ ਗੁਰਦੁਆਰਾ ਸਾਹਿਬ ਹੈ। ਤੁਸੀਂ ਦੇਖਦੇ ਹੋ ਕਿ ਸੰਗਤ ਇੱਥੇ ਹੁੰਮ ਹੁਮਾ ਕੇ ਅੱਜ ਇੱਥੇ ਪਹੁੰਚੀ ਹੈ।
ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਉਤਸਵ ਜੋ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ ਕਿ ਸਾਰੀ ਦੁਨੀਆ, ਪੂਰੀ ਦੁਨੀਆ ਦੇ ਗੁਰੂ ਹਨ। ਗੁਰੂ ਗ੍ਰੰਥ ਸਾਹਿਬ ਜੀ ਇਕੱਲੇ ਸਿੱਖਾਂ ਦੇ ਗੁਰੂ ਨਹੀਂ ਹਨ, ਪੂਰੀ ਦੁਨੀਆ ਦੇ ਗੁਰੂ ਹਨ, ਪੂਰੀ ਦੁਨੀਆ ਦੇ ਰਹਿਬਰ ਹਨ। ਸੋ ਆਉਣ ਵਾਲੇ ਸਮੇਂ ਵਿੱਚ ਮਹਾਰਾਜ ਦੀ ਕਿਰਪਾ ਦੇ ਨਾਲ ਥਾਂ ਥਾਂ ਜਿਵੇਂ ਨਗਰ ਕੀਰਤਨ ਨਿਕਲ ਰਹੇ ਹਨ ਔਰ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸੰਗਤਾਂ ਵਿਦੇਸ਼ਾਂ ਤੋਂ ਜੋ ਦੂਜੇ ਰਿਲੀਜੀਅਸ ਦੀਆਂ ਵੀ ਹਨ, ਉਹ ਵੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜ ਰਹੀਆਂ ਹਨ। ਅਸੀਂ ਸਾਰਿਆਂ ਨੂੰ ਇੱਥੇ ਆਇਆਂ ਨੂੰ ਜੀ ਆਇਆਂ ਕਹਿੰਦੇ ਹਾਂ ਔਰ ਅੱਜ ਜੋ ਸੰਗਤ ਇੱਥੇ ਪਹੁੰਚੀ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ। ਔਰ ਇਹ ਬਹੁਤ ਵਧੀਆ ਉਪਰਾਲਾ ਹੈਗਾ ਜਿਹੜਾ ਸਿੱਖ ਕਲਚਰ ਕਰਦੀ ਆ ਕਿ ਸੰਗਤ ਹੁੰਮ ਹੁਮਾ ਕੇ ਟਰਾਈ ਸਟੇਟ ਤੋਂ ਇੱਥੇ ਪਹੁੰਚਦੀ ਹੈ।
ਪਹਿਲਾ ਪ੍ਰਕਾਸ਼ ਦਿਹਾੜਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅੱਜ ਹੈ, ਉਸ ਤੇ ਲੱਖ ਲੱਖ ਵਧਾਈ ਦਿੰਦਾ ਹਾਂ। ਦੂਸਰਾ, ਸਿੱਖ ਸੁਸਾਇਟੀ ਜੋ ਹਰ ਸਾਲ ਦੀ ਤਰ੍ਹਾਂ ਮਹਾਨ ਨਗਰ ਕੀਰਤਨ ਇਸ ਦਿਹਾੜੇ ਨੂੰ ਤੇ ਕੱਢਦੇ ਹਨ, ਇਹਨਾਂ ਦਾ ਜੀ ਆਇਆਂ ਆਖਦੇ ਹਾਂ, ਸਮੁੱਚੀਆਂ ਸੰਗਤਾਂ ਨੂੰ ਜੀ ਆਇਆਂ ਆਖਦੇ ਹਾਂ। ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਮੈਸੇਜ ਹੈ, ਸਭੇ ਸਾਂਝੀ ਵਾਰਿਸ ਦਾਇਨ ਕੋਈ ਨਾ ਦਿਸੇ ਬਾਹਰਾ ਜੀ। ਅਸੀਂ ਇੱਕ ਪਿਤਾ ਦੇ ਸਾਰੇ ਪੁੱਤਰ ਹਾਂ। ਇਹਨਾਂ ਦਾ ਮੈਸੇਜ ਸਮੂਹ ਸੰਸਾਰ ਵਾਸਤੇ, ਜਿੰਨੇ ਵੀ ਲੋਕ ਇਸ ਦੁਨੀਆ ਤੇ ਰਹਿੰਦੇ ਹਨ, ਉਹਨਾਂ ਵਾਸਤੇ ਸਾਂਝਾ ਹੈ। ਅੱਜ ਪੂਰਾ ਵਰਲਡ ਇਸ ਗੱਲ ਨੂੰ ਮੰਨ ਗਿਆ ਹੈ ਕਿ ਜੋ ਗੁਰੂ ਗ੍ਰੰਥ ਸਾਹਿਬ ਜੀ ਹਨ, ਇਹ ਇਕੱਲੇ ਅਜਿਹੇ ਗ੍ਰੰਥ ਹਨ ਜਿੱਥੇ ਹਾਜ਼ਰ ਨਾਜ਼ਰ ਗੁਰਾਂ ਦੀ ਦੇਹ ਹਨ, ਉਸ ਦੇ ਨਾਲ ਸਮੁੱਚੀ ਕਾਇਨਾਤ ਨੂੰ ਅਗਵਾਈ ਦੇਣ ਦੇ ਕਾਬਲ ਹਨ। ਇਹਨਾਂ ਦੀ ਅਗਵਾਈ ਅੱਜ ਪੂਰਾ ਸੰਸਾਰ ਲੈ ਰਿਹਾ ਹੈ। ਆਪਾਂ ਸਾਰੇ ਗੁਰੂ ਘਰਾਂ ਵਿੱਚ ਬਹੁਤ ਕੀਰਤਨ ਕਥਾ ਵਿਚਾਰਾਂ ਸੁਣਦੇ ਹਾਂ। ਸਾਨੂੰ ਜ਼ਰੂਰਤ ਹੈ ਕਿ ਆਪਣੇ ਅੰਦਰ ਝਾਤੀ ਮਾਰ ਕੇ ਕਿ ਕਿੰਨੇ ਕੀ ਅਸੀਂ ਗੁਰੂ ਦੇ ਮੈਸੇਜ ਨਾਲ ਚੱਲ ਰਹੇ ਹਾਂ ਤੇ ਕਿੰਨੇ ਕੀ ਅਸੀਂ ਡੇਰਿਆਂ ਵੱਲ ਜਾ ਰਹੇ ਹਾਂ, ਜਾਂ ਕਿੰਨੇ ਕੀ ਅਸੀਂ ਆਪਣੇ ਹੱਥ ਦਿਖਾ ਕੇ ਤਵੀਤਾਂ ਰਾਹੀਂ ਅਗਵਾਈ ਲੈ ਰਹੇ ਹਾਂ। ਸੋ ਇਹ ਬਹੁਤ ਸ਼ਰਮ ਦੀ ਗੱਲ ਹੈ ਕਿ ਅੱਜ ਤੱਕ ਵੀ ਆਪਾਂ ਜੋ ਸਾਡਾ ਹਾਜ਼ਰ ਨਾਜ਼ਰ ਗੁਰੂ ਹੈ, ਉਹਨੂੰ ਪਹਿਚਾਣ ਨਹੀਂ ਸਕੇ।
ਅੱਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਉਤਸਵ ਤੇ ਇਹਨਾਂ ਨੂੰ ਮੁੱਖ ਲੈ ਕੇ ਰਿਚਮੰਡ ਹਿੱਲ ਦੇ ਵਿੱਚ, ਨਿਊਯਾਰਕ ਦੇ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਮੈਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਹਾਂ। ਗਲੋਬਲ ਟੀਵੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੋ ਸੰਗਤਾਂ ਦੇ ਸਾਨੂੰ ਰੂਬਰੂ ਕਰਾ ਰਹੇ ਹਨ। ਆਪ ਜੀ ਸੰਗਤਾਂ ਦਾ ਵੱਡਾ ਇਕੱਠ ਇੱਥੇ ਵੇਖ ਰਹੇ ਹੋ। ਮੇਰੇ ਨਾਲ ਬੀਬੀ ਪ੍ਰੀਤੀ ਭੁੱਲਰ, ਜੋ ਇਸ ਇਲਾਕੇ ਦੇ ਕੈਪਟਨ ਹਨ, SHO ਹਨ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਇੱਥੇ ਪਹੁੰਚੇ ਹਨ, ਕਿਉਂਕਿ ਸਾਡੇ ਵਾਸਤੇ ਮਾਣ ਦੀ ਗੱਲ ਹੈ, ਕਿਉਂਕਿ ਜੋ ਸਾਡੇ ਬੱਚੇ ਵੱਡੀਆਂ ਪੋਸਟਾਂ ਤੇ ਆ ਰਹੇ ਹਨ। ਪ੍ਰੀਤਮਾ ਭੁੱਲਰ ਜੀ ਇਸ ਥਾਣੇ ਦੇ ਮੁੱਖ ਅਫਸਰ ਹਨ ਔਰ ਜੇ ਕਿਸੇ ਤਰ੍ਹਾਂ ਦੀ ਸਾਨੂੰ ਸੇਵਾ ਦੀ ਲੋੜ ਹੁੰਦੀ ਹੈ, ਸਾਡਾ ਪੂਰਨ ਸਹਿਯੋਗ ਦਿੰਦੇ ਹਨ। ਮੈਂ ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ ਕਿ ਸਾਨੂੰ ਸੰਗਤਾਂ ਨੂੰ ਵੱਧ ਤੋਂ ਵੱਧ ਨਗਰ ਕੀਰਤਨ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਮਹਾਨ ਤੇ ਪਵਿੱਤਰ ਦਿਹਾੜਾ ਹੈ। ਦੁਨੀਆ ਦੇ ਵਿੱਚ ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਵਸਦੇ ਨੇ, ਅੱਜ ਬੜੀ ਸ਼ਰਧਾ ਭਾਵਨਾ ਨਾਲ ਪਹਿਲਾ ਪ੍ਰਕਾਸ਼ ਦਿਹਾੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਬੜੀ ਧੂਮ-ਧਾਮ ਨਾਲ ਅਮਰੀਕਾ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈ। ਸਾਡੇ ਮਾਣਯੋਗ ਗਲੋਬਲ ਪੰਜਾਬ ਵਾਲੇ ਵਰਲਡ ਦੇ ਵਿੱਚ ਵਰਲਡ ਵਾਈ ਵਿਖਾ ਰਹੇ ਨੇ। ਇਹ ਵੀ ਧੰਨਤਾ ਦੇ ਯੋਗ ਨੇ ਜਿਹੜੇ ਆਪਣੇ ਪ੍ਰਕਾਸ਼ ਦਿਹਾੜੇ ਦੀ ਖੁਸ਼ੀ 'ਚ ਆਪਣਾ ਹਿੱਸਾ ਯੋਗਦਾਨ ਪਾ ਰਹੇ ਨੇ। ਵਰਲਡ ਦੇ ਵਿੱਚ ਸੰਗਤਾਂ ਨੂੰ ਇਸ ਨਗਰ ਕੀਰਤਨ ਦੀਆਂ ਰੌਣਕਾਂ ਵਿਖਾ ਰਹੇ ਨੇ ਔਰ ਸਿੱਖ ਕਲਚਰ ਸੁਸਾਇਟੀ ਦੀ ਸਮੁੱਚੀ ਸੰਗਤ ਵੱਧ ਚੜ੍ਹ ਕੇ ਹਿੱਸਾ ਪਾ ਰਹੀ ਹੈ, ਇਹ ਵੀ ਧੰਨਤਾ ਦੇ ਯੋਗ ਹੈ। ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ। ਜੀ ਆਇਆਂ, ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਅੱਜ ਬੜੇ ਵੱਡੇ ਪੱਧਰ ਤੇ ਨਿਊਯਾਰਕ ਦੀ ਧਰਤੀ, ਜੋ ਪੰਜਾਬੀਆਂ ਦੀ ਬੜੀ ਵੱਡੀ ਸੰਘਣੀ ਆਬਾਦੀ ਹੈ, ਤੇ ਜਿਵੇਂ ਹਰਿਮੰਦਰ ਸਾਹਿਬ ਦੇ ਵਿੱਚ ਅਸੀਂ ਜਾਂਦੇ ਹਾਂ ਤੇ ਇੱਦਾਂ ਹੀ ਬਹੁਤ ਵੱਡੇ ਗੁਰਦੁਆਰਾ ਸਿੱਖ ਸੁਸਾਇਟੀ, ਬਾਬਾ ਮੱਖਣ ਸ਼ਾਹ ਲਵਾਣਾ, ਹੋਰ ਵੀ ਬਹੁਤ ਗੁਰੂ ਘਰ ਇੱਥੇ ਬਣੇ ਹੋਏ ਹਨ। ਅੱਜ ਜੋ ਪਹਿਲਾ ਪ੍ਰਕਾਸ਼ ਦਿਹਾੜਾ ਬੜੇ ਵੱਡੇ ਪੱਧਰ 'ਤੇ ਸਿੱਖ ਸੁਸਾਇਟੀ ਨੂੰ ਮਨਾਇਆ ਜਾ ਰਿਹਾ ਜਾਂਦਾ ਹੈ। ਇਹ ਜੋ ਨਗਰ ਕੀਰਤਨ ਹੈ, ਬੜਾ ਵੱਡਾ ਵਿਸ਼ਾਲ ਹੈ। ਅੱਜ ਦੇ ਦਿਨ ਦੇ ਸਾਰੇ ਸਮੂਹ ਸੰਗਤਾਂ ਨੂੰ, ਦਾਸ ਦੇ ਭਰਾ ਪ੍ਰੀਤਮ ਸਿੰਘ ਗਿੱਲ ਜੀਆਂ, ਬਲਦੇਵ ਸਿੰਘ ਗਿੱਲ ਜੀਆਂ, ਸਮੂਹ ਪਰਿਵਾਰ ਨੂੰ ਜੋ ਜਲੇਬੀਆਂ ਵੀ ਲੱਗੀਆਂ ਦੇਸੀ ਘਿਓ ਦੀਆਂ ਖਾਂਦੇ ਬਣੇ, ਤੇ ਸਾਰਿਆਂ ਨੂੰ ਅੱਜ ਦੇ ਦਿਨ ਤੇ ਮੈਂ ਲੱਖ ਲੱਖ ਵਧਾਈ ਪੇਸ਼ ਕਰਦਾ ਹਾਂ। ਖਾਸ ਕਰਕੇ ਸਾਡੇ ਗਲੋਬਲ ਪ੍ਰਦੀਪ ਭਾਜੀ, ਜਿਨ੍ਹਾਂ ਦਾ ਚੈਨਲ ਪੂਰੀ ਦੁਨੀਆ ਵਿੱਚ ਚੱਲਦਾ ਹੈ, ਇਹਨਾਂ ਵਾਸਤੇ ਅਰਦਾਸ ਕਰੋ ਸੱਚੇ ਪਾਤਸ਼ਾਹ ਵਾਹਿਗੁਰੂ ਇਹਨਾਂ ਦੇ ਵੀ ਚੜ੍ਹਦੀ ਕਲਾ। ਮੇਰੇ ਵੀਰ ਸਰਦਾਰ ਭਜਨ ਸਿੰਘ ਜੀ, ਉਹਨਾਂ ਤੇ ਵੀ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ।
Gurdwara Sikh culture society Richmond Hill New York ਦੇ ਵੱਲੋਂ ਕਰਵਾਇਆ ਗਿਆ ਇਹ ਉਪਰਾਲਾ ਬੇਹੱਦ ਹੀ ਵਧੀਆ ਉਪਰਾਲਾ ਹੈ, ਜੋ ਹਰ ਸਾਲ ਇਸੇ ਤਰ੍ਹਾਂ ਕੀਤਾ ਜਾਂਦਾ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਕਿਵੇਂ ਸਿੱਖ ਕਮਿਊਨਿਟੀ ਵੱਡੇ ਪੱਧਰ ਉੱਤੇ ਆਪਣੇ ਗੁਰੂਆਂ ਦੇ ਦਿਨ ਰਲ ਮਿਲ ਕੇ ਮਨਾਉਂਦੀ ਹੈ। ਨਿਊਯਾਰਕ ਤੋਂ ਗਿੱਲ ਪ੍ਰਦੀਪ ਦੀ ਰਿਪੋਰਟ।